ਸਾਡੀ you know Punjab ਦੀ ਜ਼ਮੀਨ 'ਚ ਹੀ ਕੁਝ ਹੈ, ਫਸਟ ਥਿੰਗ। ਸੈਕਿੰਡ, ਸਾਡੀ ਬੋਲੀ ਜਿਹੜੀ ਮੈਨੂੰ ਸਭ ਤੋਂ ਜ਼ਿਆਦਾ ਐਨਰਜੈਟਿਕ ਲੱਗਦੀ। ਅਸੀਂ ਕਦੀ ਵੀ ਇੰਗਲਿਸ਼ 'ਚ ਨਹੀਂ ਕਹਿ ਸਕਦੇ ਕਿ ਤੈਨੂੰ ਮੈਂ ਦੱਸਾਂਗਾ ਪਤਾ, ਤੈਨੂੰ ਕਰਕੇ ਦਿਖਾਵਾਂਗਾ, ਰਾਈਟ? ਵੇਖੀ ਜਾਏਗੀ, ਠੀਕ ਹੈ, ਚੜ੍ਹਦੀ ਕਲਾ ਵਿੱਚ ਹੈਗੇ ਆ, ਠੀਕ ਹੈ। ਸੋ ਸਾਡੀ ਜਿਹੜੀ ਲੈਂਗੁਏਜ ਆ, ਉਹਦੇ ਉਹ ਆਪਣੇ ਆਪ 'ਚ ਹੀ ਇੱਕ ਐਨਰਜੀ ਆ। And when we choose some other state to work or some other country to work, ਤੇ ਸਭ ਤੋਂ ਪਹਿਲਾਂ ਅਸੀਂ ਬੋਲੀ ਦੇ ਅਧੀਨ ਹੋ ਜਾਂਦੇ ਹਾਂ। ਬੋਲੀ ਦੇ ਅਧੀਨ ਹੋਣ ਨਾਲ ਸਾਡੀ ਫਰਸਟ ਨੰਬਰ ਤੇ ਹੀ ਐਨਰਜੀ ਲੋ ਹੋ ਜਾਂਦੀ, ਜਿਹਦਾ ਸਾਨੂੰ ਪਤਾ ਵੀ ਨਹੀਂ ਹੁੰਦਾ। ਤੇ ਪੰਜਾਬ ਦੇ ਵਿੱਚ ਅਹ, ਮੈਨੂੰ ਜ਼ਿਆਦਾ ਐਗਜ਼ਾਮਪਲਸ ਦੇਣ ਦੀ ਲੋੜ ਨਹੀਂ ਆ, I just wrap up here ਕਿ ਮਿਲਖਾ ਸਿੰਘ ਦੀ ਐਗਜ਼ਾਮਪਲ ਲੈ ਲਓ ਕਿ ਪੰਜਾਬ ਦੇ ਯੂਥ ਵਿੱਚ ਇੰਨਾ ਪੋਟੈਂਸ਼ੀਅਲ ਹੈ ਕਿ ਪੂਰਾ ਪੈਰ ਦੇ ਵਿੱਚ ਕਿੱਲ ਖੁੱਭ ਜਾਣ, ਰਾਈਟ, ਤੇ ਫਿਰ ਵੀ ਵੱਡੀਆਂ ਵੱਡੀਆਂ ਰੇਸਾਂ ਓਲੰਪੀਅਨ ਜਿੱਤ ਸਕਦੇ ਨੇ ਲੋਕ, ਠੀਕ ਹੈ। ਹੁਣ ਇਸ ਤੋਂ ਵੱਡੀ ਐਗਜ਼ਾਮਪਲ ਕੀ ਹੋ ਸਕਦੀ? ਤੇ ਬਹੁਤ ਸਾਰੀਆਂ। ਤੇ ਜੇ ਖਾਲਸਾ ਏਡ ਦੀ ਗੱਲ ਲਗਾਓ ਤੇ ਜਦੋਂ ਕਿਸੇ ਜਿਹੜਾ ਜਿਹਦੀ ਡੈਥ ਹੋ ਗਈ ਬੰਦੇ ਦੀ, ਜਿਹੜਾ ਦੱਬਿਆ ਪਿਆ ਹੈ ਮਲਬੇ ਦੇ ਵਿੱਚ, ਠੀਕ ਆ, ਉਹਨੂੰ ਕੱਢ ਕੇ ਲਿਆਉਣ ਵਾਲੀ ਕੌਮ ਆ ਸਾਡੀ ਪੰਜਾਬ ਦੀ, ਤੇ ਮੁੜ ਕੇ ਮਦਰ thank you ਕਰਦੀ ਉਹਦਾ।